ਹਾਂ ਬਿੱਲਿਆ, ਬਿੱਲਿਆ, ਚੀਜ਼ ਸਾਂਝੀ ਕਰੀਏ ਡੇਅਰੀ ਫਾਰਮ ਵਾਲਿਆਂ ਵਾਸਤੇ ਵੀ ਜਿੱਦਾਂ ਹੁਣ ਆਪਾਂ ਇੱਥੇ ਇਟਲੀ ਦੇ ਵਿੱਚ ਆ ਗਾਈਆਂ ਦੇ ਥੱਲੇ ਨਾ ਜਿੱਦਾਂ ਬਹਿਣ ਵਾਸਤੇ ਵੀ ਇਹਨਾਂ ਦੇ ਸੁੱਕ ਪਾਉਂਦੇ ਆ, ਆ ਵਿਖਾ ਦੇ ਵੀ ਇਹਨੂੰ ਵਿਚਕਾਰ ਇਦਾਂ ਸੁੱਟੀ ਜਾਣਾ, ਇਹ ਕਣਕ ਦਾ ਨਾੜ ਆ ਹੈ, ਤੇ ਮੁੜ ਕੇ ਜਿੱਦਾਂ ਇਦਾਂ ਇਦਾਂ ਮੁੜ ਕੇ ਇੱਕ ਟਾਈਮ ਇਹਨੂੰ ਰੋਜ਼ ਇਦਾਂ ਖਿੱਚ ਦੇਣਾ ਇਦਾਂ, ਵੀ ਜਿੱਥੇ ਗਾਈ ਨੇ ਬਹਿਣਾ ਵਾ ਉਹ ਥਾਂ ਐਨ ਸੁੱਕਾ ਰਵੇ ਤੇ ਥੱਲੇ ਇਹਦੇ ਜਿੱਦਾਂ ਕਲੀ ਪਾਈ ਆ, ਇਹਦੇ ਨਾਲ ਇਹ ਆ ਵੀ ਉਹ ਮਸਟੈਟ ਜਿਹਨੂੰ ਕਹਿੰਦੇ ਆ, ਉਹ ਵੀਰ ਬਹੁਤ ਹੀ ਜ਼ਿਆਦਾ ਬਚਾਅ ਰਹਿੰਦਾ ਇਹਦੇ ਨਾਲ।
ਹਾਂਜੀ ਹਾਂਜੀ। ਆਹੋ, ਚਾਹੀਦੀ ਆ। ਆਹ। ਸੁੱਕ ਪਾਉਂਦੇ ਆ। ਆਵੇ। ਆਹੋ। ਮੁੜ ਕੇ ਖਿੱਚਦੇ ਨੇ ਮਾੜਾ ਮਾੜਾ। ਆਹ। ਉਥੇ ਸੁੱਕਾ ਰਹੇ। ਆਵੇ। ਆਹ। ਆਹ।
ਪਹਿਲਾਂ ਸਾਡੇ ਆਪਾਂ ਆਹ ਦੋ ਦਿਨ ਪਾਉਂਦੇ ਹਾਂ ਹਫ਼ਤੇ 'ਚ ਤੇ ਗਾਈਆਂ ਗਿੱਲੀਆਂ ਗੁੱਲੀਆਂ ਰਹਿੰਦੀਆਂ ਹੁੰਦੀਆਂ ਸੀ ਤੇ ਮਸਟੈਟ ਬੜੀ ਆਉਂਦੀ ਸੀ।
ਆਹ। ਅੱਛਾ।
ਤੇ ਜਦੋਂ ਤੋਂ ਇਹ ਹਫ਼ਤੇ 'ਚ ਤਿੰਨ ਵਾਰੀ ਕਰਤਾ, ਰੋਲ ਜਿਹਾ ਇੱਕ ਪਾਉਂਦੇ ਆ ਆਪਣਾ ਤਿੰਨ ਚਾਰ ਕੁਇੰਟਲ ਦਾ ਹੋਣਾ ਤਾਂ ਇਹ।
ਆਹ, ਇੱਕ ਰੋਲ ਪੈਂਦਾ ਆਵੇ। ਆਵੇ। ਆਹ।
ਤੇ ਇਹ ਜਦੋਂ ਅੱਜ ਦਾ ਪੂਰਾ ਸੁੱਕਾ ਰਹਿੰਦਾ ਨਾ, ਤੇ ਉਹਦੇ ਤੋਂ ਬਾਅਦ ਕੋਈ ਵਿਰਲੀ ਵਾਂਝੀ ਗਾਈ ਆ ਵੀ ਹੁਣ ਜਿਹੜੀ ਮਸਟੈਟ ਆਉਂਦੀ ਹੋਵੇ।
ਆਹ।
ਇਹ ਮਸਟੈਟ ਦਾ ਕਾਰਨ ਜ਼ਿਆਦਾਤਰ ਇਹੋ ਹੀ ਆ, ਗਿੱਲੇ ਗੁੱਲੇ ਥਾਂ ਤੇ ਜਾਂ ਬੈਕਟੀਰੀਆ ਹੋ ਜਿੱਥੇ ਹੁੰਦਾ ਜ਼ਿਆਦਾ।
ਆਹ ਸਹੀ। ਆਹੋ। ਆਹ।
ਵੀ ਹੁਣ ਇਹ ਇੱਥੇ ਆਪਾਂ ਕਲੀ ਪਾਈ ਦੀ ਆ, ਵੀ ਤਿੰਨ ਵਾਰੀ ਪਹਿਲਾਂ ਕਲੀ ਪਾਈ ਆਵੇ ਆ ਵਿਖਾਲ ਦੇ, ਆ ਥੱਲੇ ਕਲੀ ਪਾਈ ਆ ਤੇ ਉੱਤੇ ਆ ਨਾੜ ਕਣਕ ਦਾ ਏਦਾਂ ਇਹਨਾਂ ਬਹਿਣਾ ਤੇ ਉਹ ਪ੍ਰੋਬਲਮ ਜਿਹੜੀ ਆ ਉਹ ਆਉਂਦੀ ਨਹੀਂ ਆ।
ਕਲੀ ਪਾਈ ਦੀ ਥੱਲੇ। ਆਵੇ ਥੱਲੇ ਕਲੀ ਪਾਈ ਆਵੇ। ਆਹ, ਇਹਨਾਂ ਉੱਤੇ ਬਹਿ ਜਾਣਾ। ਆਉਂਦੀ ਨਹੀਂ ਆ।
ਤੇ ਇੱਕ ਮੁੜ ਕੇ ਜਿੱਦਾਂ ਇਹ ਆ ਵੀ ਆ ਗੋਹਾ ਖਿੱਚਣ ਵਾਲੇ ਲੱਗੇ ਦੂਜੇ, ਹੁਣ ਇੰਡੀਆ ਵੀ ਆਪਣੇ ਇਹੋ ਹੀ ਲੱਗਦੇ ਆ।
ਆਹ, ਆਵੇ ਗੋਹਾ ਧੱਕਦਾ ਹੁਣ ਇਹਨੇ। ਆਹੋ।
ਤੇ ਇਹ ਆਪਾਂ ਹੀ ਪਾਲੀਆ ਪਾਈ ਜਾਣਾ ਪਾਈ ਜਾਣਾ ਵਾ, ਇਹ ਮੁੜ ਕੇ ਅੱਧਾ ਕਿਤੇ ਥੱਲੇ ਥੁੱਲੇ ਡਿੱਗ ਪੈਂਦਾ ਜਦੋਂ ਗਾਈਆਂ ਉੱਠਣਾ।
ਆਹ। ਆਹੋ, ਪੈਰਾਂ ਨਾਲ ਧੱਕ ਦੇਣੀ ਆ ਉਹ।
ਆਹੋ, ਤੇ ਇਹ ਏਦਾਂ ਸਿਸਟਮ ਚੱਲਦਾ ਜੇ।
ਆਹ।
ਤੇ ਮੈਂ ਕਿਹਾ ਵੀ ਇੱਕ ਜਾਣਕਾਰੀ ਸ਼ੇਅਰ ਕਰੀਏ।
ਸਹੀ ਗੱਲ ਆ, ਆਵੇ ਪਾਇਆ।
ਹੈਂ, ਆਵੇ ਐਨ ਏਦਾਂ ਚੱਲਦਾ ਇਹ ਕੰਮ ਕਾਰ ਡੇਅਰੀ ਫਾਰਮ ਤੇ।
ਆ। ਆਹ। ਆਹ।
ਤੇ ਬਾਕੀ ਤੁਸੀਂ ਸਾਡੇ ਨਾਲ ਜੁੜੇ ਰਹਿਣਾ, ਅਸੀਂ ਤੁਹਾਨੂੰ ਜਿਹੜਾ ਜੋ ਵੀ ਹਿਸਾਬ ਕਿਤਾਬ ਹੋਇਆ।
ਆਹੋ। ਆਹ, ਆਪਾਂ ਦੱਸੀ ਜਾਣਾ ਤੁਹਾਨੂੰ।
ਬਾਕੀ ਇਹ ਆ ਨਾ, ਹੁਣ ਜੋ ਸਿਸਟਮ ਇੱਥੇ ਆ ਆਪਣਾ, ਇੱਥੇ ਹੁਣ ਜਿੱਦਾਂ ਗੋਹੇ ਵਾਲੇ ਜਿਹਦੇ 'ਚ ਗੋਹਾ ਜਾਂਦਾ ਸਾਰਾ, ਉਹ ਵੱਡੇ ਆ ਬੂਕੇ,
ਹੂੰ। ਆਹੋ। ਉਹ ਤਾਂ ਬੜ ਬੜ ਤੌੜੇ ਆ ਤੇ ਬੁੱਗੇ।
ਇਹ ਪਾਲੀਆ ਪੂਲੀਆ ਉਹਦੇ 'ਚ ਵੀ ਚੱਲ ਜੇ ਤਾਂ ਕੋਈ ਫਰਕ ਨਹੀਂ ਪੈਂਦਾ।
ਉਹਦੇ ਚੱਲ ਜਾਂਦਾ। ਆਹ।
ਟਰੈਕਟਰ ਵੱਡੇ ਆ, ਸੰਦ ਵੱਡੇ ਆ, ਜਦੋਂ ਗੋਹਾ ਟੈਂਕ ਜਿਹਾ ਭਰ ਕੇ ਖੜਦੇ ਆ।
ਲੈ ਜਾਂਦਾ ਖਿੱਚ ਕੇ। ਆਹ।
ਤੇ ਉਦਾਂ ਇਹ ਜੇ ਮੰਨ ਲਾ ਇਹਦੀ ਪ੍ਰੋਬਲਮ ਆ ਸਕਦੀ ਆ, ਜੇ ਮੰਨ ਲਓ ਜਿੱਦਾਂ ਦੇ ਆਪਣੇ ਜੁਗਾੜ ਉੱਥੇ,
ਆਹੋ, ਨਿੱਕੇ ਨਿੱਕੇ ਟੋਏ ਜਿੱਦਾਂ।
ਹਾਂ ਟੋਏ ਟੂਏ ਨਿੱਕੇ ਆ।
ਹੂੰ।
ਬਾਕੀ ਚਲੋ ਯਾਰ ਸਾਡਾ ਕੰਮ ਆ, ਜੋ ਅਸੀਂ ਕੰਮ ਕਰਦੇ ਆ ਉਹਨੂੰ ਨਾਲ ਨਾਲ ਦੱਸਣਾ।
ਆਹੋ। ਆਹੋ।
ਤੇ ਆਹ ਕੋਈ ਇੱਥੇ ਚੱਲ ਚੱਲਦਾ ਜੇ। ਤੇ ਬਾਕੀ ਓਕੇ ਬਾਏ, ਸਤਿ ਸ੍ਰੀ ਅਕਾਲ, ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਵੀਡੀਓ ਆਪਾਂ ਰੋਜ਼ ਦੀ ਇੱਕ ਨਾ ਇੱਕ ਪਾਈ ਜਾਣੀ ਆ।
ਆਹੋ। ਇੱਕ ਪਾਈ ਜਾਣੀ ਆ।
ਆਹੋ, ਤੇ ਓਕੇ ਬਾਏ, ਸਤਿ ਸ੍ਰੀ ਅਕਾਲ, ਲਵ you.
Okay bye, Sat Sri ਅਕਾਲ ਸਾਰੇ ਭਰਾਵਾਂ ਨੂੰ।
ਇਹਨਾਂ ਨੂੰ ਕਹਿ ਵੀ ਵੀਡੀਓ ਵੇਖ ਕੇ ਤੇ ਸਾਡਾ ਚੈਨਲ ਵੀ ਆਪਣਾ ਸਬਸਕ੍ਰਾਈਬ ਕਰੋ, ਸੁੱਚ ਨੱਪ ਦਿਆ ਕਰੋ, ਡਰਿਆ ਨਾ ਕਰੋ, ਕੱਖ ਨਹੀਂ ਕਹਿੰਦਾ ਇਹ।
ਆਹੋ, ਸੁੱਚ ਨੱਪਦਿਆ ਕਰੋ। ਆਹੋ। ਆਹੋ।
ਹੈਂ, ਓਕੇ ਬਾਏ, ਲਵ।